ਸੂਰੀ ਸਾਹਿਬ, ਇੱਕ ਖਬਰ ਸਾਹਮਣੇ ਆਈ ਹੈ ਕਿ ਤੇਰਾਂ ਸਾਲਾਂ ਬੱਚੇ ਦੀ ਮੌਤ ਹੋ ਗਈ ਹੈ। ਇਹ ਖਬਰ ਨੇ ਝੰਜੋੜ ਕੇ ਰੱਖਤਾ। ਕੀ ਹੈ ਪੂਰਾ ਮਾਮਲਾ?
ਦੇਖੋ, ਜਿਹੜੇ ਸਾਡੇ ਪਰਿਵਾਰਕ ਜੀ ਆਪਾਂ ਨੂੰ ਦੱਸ ਦਈਏ ਕਿ ਇਹ ਖਬਰ ਹਿਮਾਚਲ ਦੇ ਨਾਲ ਲੱਗਦੇ ਪਿੰਡ ਤੋਂ ਸਾਹਮਣੇ ਆ ਰਹੀ ਹੈ, ਲੇਕਿਨ ਪਠਾਨਕੋਟ ਤੱਕ ਉਸ ਬੱਚੇ ਨੂੰ ਇਲਾਜ ਕਰਾਉਣ ਲਈ ਲਿਆਂਦਾ ਗਿਆ।
ਜੀ।
ਤੇਰਾਂ ਸਾਲਾ ਬੱਚਾ ਵਿਵੇਕ ਨਾਮ ਦੱਸਿਆ ਜਾ ਰਿਹਾ ਹੈ।
ਜੀ।
ਔਰ ਮਾਪਿਓ ਦੀ ਗੱਲ ਕਰੀਏ ਨਾ ਰਕੇਸ਼ ਸਾਹਿਬ, ਵੀ ਮਾਪਿਓ ਚਾਹੇ ਅਮੀਰ ਹੋਣ ਚਾਹੇ ਗਰੀਬ ਹੋਣ, ਉਹਨਾਂ ਦੇ ਬੱਚੇ ਹੀ ਉਹਨਾਂ ਦਾ ਵਿਵੇਕ ਹੁੰਦੇ ਆ।
ਜੀ।
ਕਿਉਂਕਿ ਦੋ ਸਤਰਾਂ ਵੀ ਮੈਨੂੰ ਯਾਦ ਆ ਰਹੀਆਂ, ਕਹਿੰਦੇ ਕਿ ਮਾਪਿਓ ਨੂੰ ਸਭ ਤੋਂ ਵੱਧ ਹੁੰਦੇ ਨੇ ਆਪਣੇ ਬੱਚੇ ਕਰੀਬ, ਜੇ ਮਾਪਿਓ ਦੇ ਹੱਥ ਹੋਵੇ ਤਾਂ ਸੋਹਣੇ ਸੋਹਣੇ ਲਿਖਣ ਆਪਣੇ ਬੱਚੇ ਦੇ ਨਸੀਬ। ਤਾਂ ਚਾਹੇ ਪਰਿਵਾਰ ਅਮੀਰ ਹੈ ਚਾਹੇ ਗਰੀਬ ਹੈ, ਸਭ ਤੋਂ ਵੱਡੀ ਦੌਲਤ ਬੱਚੇ ਹੀ ਹੁੰਦੇ ਆ। ਇੱਕ ਮਾਂ ਪਿਓ ਨੂੰ ਪੁੱਛ ਕੇ ਦੇਖੋ ਕਿ ਬੱਚੇ ਉਹਨਾਂ ਲਈ ਕੀ ਕਿੰਨੀ ਅਹਿਮੀਅਤ ਰੱਖਦੇ, ਕਿੰਨੇ ਕੀਮਤੀ ਹਨ।
ਜੀ। ਬਿਲਕੁਲ।
ਔਰ ਹੁਣ ਇਹ ਬੱਚਾ ਜਿਹੜਾ ਆ ਸਰਕਾਰੀ ਸਕੂਲ 'ਚ ਪੜ੍ਹਦਾ ਸੀ ਜੀ। ਇਸ ਵਿਸ਼ੇ ਤੇ ਗੱਲ ਕਰੀਏ, ਇਸ ਖਬਰ ਤੇ ਗੱਲ ਕਰੀਏ, ਸਰਕਾਰੀ ਸਕੂਲ 'ਚ ਪੜ੍ਹਦਾ ਸੀ, ਤੇਰਾਂ ਸਾਲ ਉਮਰ ਸੀ ਔਰ ਛੁੱਟੀ ਵੇਲੇ ਸਕੂਲ ਦੇ ਗੇਟ ਦੇ ਕੋਲ ਜਿਵੇਂ ਗੁਬਾਰੇ ਵਾਲੇ ਕਈ ਵੇਲੇ ਆ ਕੇ ਖੜ੍ਹ ਜਾਂਦੇ ਆ, ਔਰ ਅੱਜ ਕੱਲ੍ਹ ਤੁਹਾਨੂੰ ਪਤਾ ਉਹ ਗੇਮ ਬੜੀ ਚੱਲਦੀ ਹੈ ਕਿ ਪਹਿਲਾਂ ਗੁਬਾਰੇ ਨੂੰ ਫੈਲਾ ਦੇਣਾ, ਉਸ ਤੋਂ ਬਾਅਦ ਉਹਦੀ ਭਾਫ ਜਿਹੜੀ ਆ, ਹਵਾ ਜਿਹੜੀ ਆ ਅੰਦਰ ਲੈਣੀ ਹੈ, ਤੇ ਫਿਰ ਉਹ ਕਹਿੰਦੇ ਕਿ ਸਾਊਂਡ ਜਿਹੜੀ ਬਦਲ ਜਾਂਦੀ ਹੈ। ਕੁਝ ਇਸ ਤਰੀਕੇ ਗੇਮ ਚੱਲ ਰਹੀ ਸੀਗੀ, ਬੱਚਾ ਉਹਦੀ ਹਵਾ ਨੂੰ ਅੰਦਰ ਲੈ ਰਿਹਾ ਸੀਗਾ, ਜਿਹੜੀ ਗੁਬਾਰੇ ਅੰਦਰ ਹਵਾ ਸੀਗੀ, ਔਰ ਝਟਕੇ ਦੇ ਨਾਲ, ਕਿਉਂਕਿ ਪ੍ਰੈਸ਼ਰ ਜ਼ਿਆਦਾ ਹੋਣਾ ਗੁਬਾਰੇ ਦੇ ਅੰਦਰ, ਝਟਕੇ ਦੇ ਨਾਲ ਜਿਹੜਾ ਗੁਬਾਰਾ ਬੱਚੇ ਦੇ ਗਲੇ 'ਚ ਆ ਕੇ ਫਸ ਜਾਂਦਾ, ਅਟਕ ਜਾਂਦਾ, ਐਮਰਜੈਂਸੀ ਸਿਚੁਏਸ਼ਨ ਹੋ ਜਾਂਦੀ ਹੈ।
ਹੂੰ। ਜੀ।
ਜਿਹੜੇ ਸਕੂਲ ਦੇ ਫੈਕਲਟੀ ਹੈ, ਕਰੂ ਮੈਂਬਰਸ ਨੇ, ਸਕੂਲ ਦੇ ਸਾਰੇ ਟੀਚਰ ਸਾਹਿਬਾਨ ਅਤੇ ਪ੍ਰਿੰਸੀਪਲ ਜਿਹੜੇ ਉੱਥੇ ਮੌਜੂਦ ਸੀਗੇ ਮੌਕੇ ਤੇ, ਉਹ ਬੜੀ ਤੁਰੰਤ ਇਸ ਗੱਲ ਦੇ ਉੱਤੇ ਧਿਆਨ ਕਰਦੇ ਆ, ਗੰਭੀਰ ਮਸਲੇ ਨੂੰ ਸਮਝਦੇ ਆ ਔਰ ਬੱਚੇ ਨੂੰ ਸਰਕਾਰੀ ਹਸਪਤਾਲ ਵਿਖੇ ਲਿਜਾਇਆ ਜਾਂਦਾ, ਜਿੱਥੇ ਦੀ ਇਹ ਖਬਰ ਹੈ ਉਸ ਪਿੰਡ ਤੋਂ। ਔਰ ਉਸ ਤੋਂ ਬਾਅਦ ਜਿਹੜਾ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਆ ਪਠਾਨਕੋਟ। ਪਠਾਨਕੋਟ ਵੀ ਉਸਦਾ ਇਲਾਜ ਚੱਲਦਾ ਬੱਚੇ ਦਾ, ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਅਨਫੋਰਚੂਨੇਟਲੀ ਬੱਚੇ ਦੀ ਜਿਹੜੀ ਆ ਗਿਆਰਾਂ ਕੁ ਵਜੇ ਮੌਤ ਹੋ ਜਾਂਦੀ ਹੈ। ਮਤਲਬ ਸਕੂਲੇ ਛੁੱਟੀ ਆਪਾਂ ਮੰਨੀਏ ਕਿ ਦੋ ਵਜੇ ਛੁੱਟੀ ਹੋ ਗਈ ਹੋਣੀ ਆ ਔਰ ਤਿੰਨ ਕੁ ਵਜੇ ਸਰਕਾਰੀ ਹਸਪਤਾਲ ਤੱਕ ਪਹੁੰਚੋਗੇ ਢਾਈ ਤਿੰਨ ਵਜੇ, ਕਿਉਂਕਿ ਕਿਆਫੇ ਨੇ, ਆਪਾਂ ਸ਼ੋਰਿਟੀ ਤਾਂ ਨਹੀਂ ਕਹਿ ਸਕਦੇ।
ਜੀ।
ਉਸ ਤੋਂ ਬਾਅਦ ਰੈਫਰ ਕਰ ਦਿੱਤਾ ਜਾਂਦਾ, ਮਤਲਬ ਬੱਚਾ ਤਿੰਨ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਤੜਪਦਾ ਰਿਹਾ। ਔਰ ਦੱਸਿਆ ਜਾ ਰਿਹਾ ਕਿ ਬੱਚੇ ਦੇ ਸਰੀਰ ਚੋਂ ਜਿਹੜਾ ਗੁਬਾਰਾ ਕੱਢ ਦਿੱਤਾ ਗਿਆ ਸੀਗਾ, ਗਲੇ 'ਚ ਉਹਦਾ ਲਟਕ ਗਿਆ ਸੀਗਾ, ਕੱਢ ਦਿੱਤਾ, ਲੇਕਿਨ ਬੱਚੇ ਨੇ ਤਾਪ ਨਹੀਂ ਝੱਲੀ ਔਰ ਬੱਚਾ ਜਹਾਨੋਂ ਜਿਹੜਾ ਰੁਖਸਤ ਹੋ ਗਿਆ।
ਅੱਛਾ।
ਔਰ ਦੱਸਿਆ ਜਾ ਰਿਹਾ ਆਪਣੇ ਮਾਂ ਪਿਓ ਦਾ ਇਕਲੌਤਾ ਪੁੱਤ ਸੀ। ਪਿਓ ਦੱਸਿਆ ਜਾ ਰਿਹਾ ਕਿ ਬੱਚੇ ਦਾ ਦਿਹਾੜੀਦਾਰ ਹੈ, ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ, ਇਕਲੌਤਾ ਵਾਰਿਸ ਸੀ।
ਹੂੰ।
ਔਰ ਮਾਂ ਪਿਓ ਨੂੰ ਜਿਵੇਂ ਪਹਿਲਾਂ ਕਿਹਾ ਕਿ ਬੱਚੇ ਉਹਨਾਂ ਲਈ ਬਹੁਤ ਕੀਮਤੀ ਹੁੰਦੇ ਆ, ਸਭ ਤੋਂ ਵੱਡਾ ਟਰੈਜ਼ਰ ਬੱਚੇ ਹੀ ਹੁੰਦੇ ਆ। ਔਰ ਨਾਲ ਦੀ ਨਾਲ ਅਸੀਂ ਜਿਹੜੇ ਸਾਡੇ ਪਰਿਵਾਰਕ ਮੈਂਬਰ ਇਸ ਖਬਰ ਦੇਖ ਰਹੇ ਉਹਨਾਂ ਨੂੰ ਵੀ ਸਮਝਾਉਣਾ ਚਾਹੁੰਦੇ ਹਾਂ, ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦੇ, ਇੱਕ ਤਰ੍ਹਾਂ ਅਵੇਅਰਨੈਸ ਹੀ ਲਿਆਉਣਾ ਚਾਹੁੰਦੇ ਕਿ ਬੱਚਿਆਂ ਨੂੰ ਜ਼ਰੂਰ ਇੱਕ ਵਾਰੀ ਦੇਖਿਆ ਕਰੋ ਕਿ ਉਹਨਾਂ ਦਾ ਕਿਸ ਪਾਸੇ ਇੰਟਰਸਟ ਹੈ ਔਰ ਉਹਨਾਂ ਨੂੰ ਹਰ ਇੱਕ ਚੀਜ਼ ਦੇ ਫਾਇਦਾ ਨੁਕਸਾਨ ਜ਼ਰੂਰ ਸਮਝਾਇਆ ਕਰੋ। ਅੱਜ ਕੱਲ੍ਹ ਬੱਚੇ ਫਿਜ਼ੀਕਲ ਐਕਟੀਵਿਟੀ ਘੱਟ ਕਰਦੇ ਆ, ਹਾਲਾਂਕਿ ਇੱਥੇ ਮੋਬਾਈਲ ਨਾਲ ਬੱਚਾ ਨਹੀਂ ਖੇਲ ਰਿਹਾ ਸੀ, ਗੁਬਾਰੇ ਨਾਲ ਹੀ ਖੇਲ ਰਿਹਾ ਸੀ, ਲੇਕਿਨ ਇਹ ਐਕਟੀਵਿਟੀ ਕਿਹੋ ਜਿਹੀ ਹੈ, ਆਪਾਂ ਨੂੰ ਉਹਦੇ ਚੰਗੇ ਮਾੜੇ ਪਾਸੇ ਜਿਹੜੇ ਆ ਉਹ ਦੋਨੇ ਦੇਖਣੇ ਪੈਂਦੇ ਆ, ਚੰਗੇ ਮਾੜੇ ਐਂਗਲ ਦੋਨੇ ਦੇਖਣੇ ਪੈਂਦੇ ਆ।
ਹੂੰ।
ਹਾਲਾਂਕਿ ਇਹ ਗੇਮ ਕਈ ਸੈਲੀਬ੍ਰਿਟੀ ਟੀਵੀ ਤੇ ਵੀ ਆਪਾਂ ਖੇਡਦੇ ਦੇਖ ਨਜ਼ਰ ਆ ਜਾਂਦੇ ਆ, ਰੀਲਾਂ ਵਿੱਚ ਵੀ ਕਈ ਸੈਲੀਬ੍ਰਿਟੀ ਇਹ ਗੇਮ ਖੇਡਦੇ ਨਜ਼ਰ ਆ ਜਾਂਦੇ ਆ।
ਬਿਲਕੁਲ।
ਬੱਚੇ ਜਿਹੜੇ ਆ ਉਹ ਇਮੀਟੇਟ ਕਰਦੇ ਆ, ਕਿਸੇ ਵੀ ਚੀਜ਼ ਨੂੰ ਦੇਖ ਲੈਂਦੇ ਆ, ਬੱਚਿਆਂ ਨੂੰ ਲੱਗਦਾ ਕਿ ਯਾਰ ਅਸੀਂ ਇਹਨੂੰ ਇਮੀਟੇਟ ਕਰੀਏ, ਕਾਪੀ ਕਰੀਏ। ਤਾਂ ਹਰ ਇੱਕ ਚੀਜ਼ ਇਮੀਟੇਟ ਕਰਨ ਵਾਲੀ ਨਹੀਂ ਹੁੰਦੀ। ਹੁਣ ਕਈ ਵੇਲੇ ਖਤਰੋਂ ਕਾ ਖਿਲਾੜੀ ਹੁੰਦਾ, ਬੱਚੇ ਉਹ ਸਟੰਟ ਕਰਨ ਦੀ ਕੋਸ਼ਿਸ਼ ਕਰਨ ਲੱਗ ਪੈਂਦੇ ਆ, ਚਾਹੇ ਆਪਣੇ ਬੈੱਡ ਦੇ ਉੱਤੇ ਹੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਸਟੰਟ ਨਹੀਂ ਕਰਨੇ ਚਾਹੀਦੇ।
ਬਿਲਕੁਲ।
ਮਾਪਿਆਂ ਨੂੰ ਵੀ ਸੰਵੇਦਨਸ਼ੀਲ ਹੋਣਾ ਚਾਹੀਦਾ, ਥੋੜ੍ਹਾ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਬੱਚਿਆਂ ਦੇ ਕੋਲ ਬਹਿਣਾ ਚਾਹੀਦਾ, ਬੱਚੇ ਦੇ ਜਿਹੜੇ ਸਵਾਲ ਹੁੰਦੇ ਆ ਉਹ ਉਹਨਾਂ ਦੇ ਆਨਸਰਸ ਦੇਣਾ ਚਾਹੀਦੇ ਆ, ਤਾਂ ਜੋ ਬੱਚੇ ਦੇ ਮਨ 'ਚ ਜੇ ਕੋਈ ਸ਼ਸ਼ੋਪਨ ਹੈ, ਜੇ ਕੋਈ ਅਟਕਾਵ ਹੈ, ਉਹਨੂੰ ਕੱਢਿਆ ਜਾ ਸਕੇ। ਔਰ ਦੂਜੀ ਗੱਲ ਇਹ ਹੈ ਕਿ ਤੁਹਾਨੂੰ ਸ਼ਾਇਦ ਯਾਦ ਹੋਣਾ ਆ ਕਿ ਜਦ ਆਪਾਂ ਬਚਪਨ 'ਚ ਸੀਗੇ, ਬੱਚੇ ਸੀਗੇ, ਸ਼ਕਤੀਮਾਨ ਦਾ ਬੜਾ ਕਰੇਜ਼ ਚੱਲਿਆ ਸੀ ਤੇ ਬੱਚੇ ਕਈ ਐ ਕੋਸ਼ਿਸ਼ ਕਰਨ ਦੇ ਚੱਕਰ 'ਚ ਕੋਠਿਆਂ ਤੋਂ ਥੱਲੇ ਡਿੱਗ ਗਏ ਸੀਗੇ, ਕਈਆਂ ਨੇ ਸੱਟ ਲਵਾ ਲਈ ਸੀ।
ਬਿਲਕੁਲ। ਹੂੰ, ਛੱਟ ਲਵਾਈ ਸੀ।
ਤਾਂ ਬੱਚੇ ਦਾ ਜਿਹੜਾ ਮਾਈਂਡ ਹੁੰਦਾ ਨਾ, ਇੰਪ੍ਰੈਸ਼ੇਬਲ ਮਾਈਂਡ ਹੁੰਦਾ, ਬੱਚੇ ਬਹੁਤ ਜਲਦੀ ਕਿਸੇ ਵੀ ਚੀਜ਼ ਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹਦੇ ਚੰਗਾ ਮਾੜਾ ਨਤੀਜਾ ਕੀ ਨਿਕਲੂਗਾ ਉਹ ਮਾਪਿਆਂ ਨੂੰ ਪਤਾ ਹੁੰਦਾ, ਮਾਪੇ ਸਮਝ ਸਕਦੇ ਕਿਉਂਕਿ ਮਾਪੇ ਉਸ ਉਮਰ 'ਚੋਂ ਲੰਘੇ ਹੁੰਦੇ ਆ, ਅਧਿਆਪਕਾਂ ਨੂੰ ਪਤਾ ਹੁੰਦਾ, ਤੇ ਉਹ ਬੱਚਿਆਂ ਨੂੰ ਪਹਿਲਾਂ ਹੀ ਸਮਝਾਉਣਾ ਚਾਹੀਦਾ। ਔਰ ਸਭ ਤੋਂ ਵੱਡੀ ਅਣਗਹਿਲੀ ਮੈਂ ਇਸ ਪੂਰੇ ਮਾਮਲੇ 'ਚ ਇਹ ਮੰਨਦਾ ਕਿ ਜੇ ਸਕੂਲ ਦੇ ਬਾਹਰ ਗੁਬਾਰੇ ਵਾਲਾ ਖੜਾ ਆ, ਜੇ ਬੱਚੇ ਗੇਮ ਖੇਡ ਰਹੇ ਆ, ਤਾਂ ਅਧਿਆਪਕ ਕਿੱਥੇ ਸੀਗੇ? ਇਸ ਤਰੀਕੇ ਗੁਬਾਰੇ ਆ ਕੇ ਲਗਾ ਰਿਹਾ ਆ ਜਾਂ ਤੁਹਾਡੇ ਹਦੂਦ ਦੇ ਬਿਲਕੁਲ ਨਾਲ ਖੜਾ ਹੈ ਗੇਟ ਦੇ, ਜਿਵੇਂ ਦੱਸਿਆ ਜਾ ਰਿਹਾ ਕਿ ਗੇਟ ਦੇ ਬਿਲਕੁਲ ਨਾਲ ਖੜਾ ਸੀ, ਉਹਨੂੰ ਰੋਕਿਆ ਕਿਉਂ ਨਹੀਂ ਗਿਆ? ਕਈ ਵਾਰੀ ਦੇਖਦੇ ਆ ਕਿ ਹਸਪਤਾਲਾਂ ਦੇ ਨਾਲ, ਜਿਵੇਂ ਬੱਚਿਆਂ ਦਾ ਕੋਈ ਹਸਪਤਾਲ, ਉਹਦੇ ਨਾਲ ਖਿਡੌਣੇ ਵਾਲੀ ਦੁਕਾਨ ਪਾ ਲੈਂਦੇ, ਭਾਵੇਂ ਸਾਈਕਲ ਤੇ ਉਹ ਸਮਾਨ ਟੰਗਿਆ ਹੋਵੇ, ਔਰ ਸਮਾਨ ਨੂੰ ਡੇਢਾ ਕਰਕੇ ਵੇਚਦੇ ਆ। ਹੁਣ ਉੱਥੇ ਹਸਪਤਾਲ ਵਾਲਿਆਂ ਨੂੰ ਚਾਹੀਦਾ ਉਹਨੂੰ ਤਾੜਨਾ ਕਰਨ ਕਿ ਤੂੰ ਇੱਥੇ ਨਹੀਂ ਸਮਾਨ ਡੇਢੇ ਰੇਟਾਂ 'ਚ ਵੇਚਣਾ। ਮੈਂ ਜਿਵੇਂ ਪਹਿਲਾਂ ਕਿਹਾ ਕਿ ਬੱਚੇ ਇੰਪ੍ਰੈਸ਼ਨੇਬਲ ਮਾਈਂਡ ਵਾਲੇ ਹੁੰਦੇ ਆ। ਇੱਥੇ ਇੱਕ ਬੱਚੇ ਦੀ ਮੌਤ ਕਿਉਂ ਹੋ ਗਈ? ਕਿਉਂਕਿ ਅਣਗਹਿਲੀ ਕਿਤੇ ਨਾ ਕਿਤੇ ਹਰ ਇੱਕ ਐਂਡ ਤੋਂ ਹੈਗੀ ਆ। ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਬੱਚੇ ਨੇ ਹਵਾ ਨੂੰ ਅੰਦਰ ਲੈਣ ਲੱਗਾ ਤਾਂ ਗਲੇ 'ਚ ਆ ਕੇ ਜਿਹੜਾ ਆ ਗੁਬਾਰਾ ਅਟਕ ਗਿਆ। ਚਲੋ ਜਿਹਦੀ ਜਿੱਦਾਂ ਲਿਖੀ ਉੱਦਾਂ ਹੋਣਾ ਆ, ਲੇਕਿਨ ਜੇ ਪ੍ਰਸਥਿਤੀਆਂ ਉੱਦਾਂ ਦੀਆਂ ਨਾ ਹੋਣ, ਪ੍ਰਸਥਿਤੀਆਂ ਜਿਹੜੀਆਂ ਆ ਉਹ ਸੁਚੱਜੀਆਂ ਹੋਣ, ਸਥਿਰ ਹੋਣ, ਤਾਂ ਇੱਦਾਂ ਦੀਆਂ ਘਟਨਾਵਾਂ ਤੋਂ ਬਚਾਅ ਕੀਤਾ ਜਾ ਸਕਦਾ।